ਨਮਸਕਾਰ, ਮੈਂ doctor Rekha Gupta, pathologist, Gupta diagnostic centre, Jindal hospital. ਮੈਂ ਆਪਣੇ ਵੱਲੋਂ ਤੇ ਆਪਣੀ ਪੂਰੀ ਟੀਮ ਵੱਲੋਂ ਸਾਰੇ ਦੇਸ਼ ਵਾਸੀਆਂ ਤੇ ਸ਼ਹਿਰ ਵਾਸੀਆਂ ਨੂੰ ਆਜ਼ਾਦੀ ਦੇ ਦਿਹਾੜੇ ਦੀ ਬਹੁਤ-ਬਹੁਤ ਸ਼ੁਭਕਾਮਨਾਵਾਂ ਦੇਣਾ ਚਾਹੁੰਦੀ ਹਾਂ। ਤੇ ਮੈਂ ਇਹ ਵੀ ਕਹਿਣਾ ਚਾਹ ਰਹੀ ਹਾਂ ਕਿ ਜਿੱਦਾਂ ਆਉਣ ਵਾਲਾ ਮੌਸਮ ਬਰਸਾਤ ਦਾ ਮੌਸਮ ਹੈ ਤੇ ਇਸ ਦੇ ਵਿੱਚ ਕਾਫੀ ਵਾਇਰਲ ਫੀਵਰਸ ਫੈਲਦੇ ਨੇ, ਜਿੱਦਾਂ ਕਿ ਮਲੇਰੀਆ, ਡੇਂਗੂ ਵਗੈਰਾ, ਤੇ ਇਸ ਤੋਂ ਬਚਣ ਲਈ ਸਾਨੂੰ ਸਾਰਿਆਂ ਨੂੰ ਖੜੇ ਹੋਏ ਪਾਣੀ ਤੋਂ ਨੂੰ ਅਵੋਇਡ ਕਰਨਾ ਚਾਹੀਦਾ ਹੈ ਤੇ ਜਿੱਦਾਂ ਖੜੇ ਹੋਏ ਕੂਲਰ ਦਾ ਪਾਣੀ, ਏਸੀ ਦਾ ਪਾਣੀ, ਇਹਨਾਂ ਦੀ ਪੂਰੀ ਸਫਾਈ ਰੱਖਣੀ ਚਾਹੀਦੀ ਹੈ ਤੇ ਡਰੇਨਸ ਵੀ ਕਲੀਅਰ ਹੋਣੇ ਚਾਹੀਦੇ ਆ ਤਾਂ ਕਿ ਸਾਨੂੰ ਅਸੀਂ ਇਹ ਇਹ ਵਾਲੀਆਂ ਬਿਮਾਰੀਆਂ ਤੋਂ ਬਚ ਸਕੀਏ। ਤੇ ਸਾਨੂੰ ਟਾਈਮ ਤੇ ਖੂਨ ਦੀ ਜਾਂਚ ਵੀ ਕਰਵਾਉਂਦੇ ਰਹਿਣਾ ਚਾਹੀਦਾ ਹੈ ਤਾਂ ਕਿ ਠੀਕ ਟਾਈਮ ਤੇ ਸਾਡੀ ਬਿਮਾਰੀ ਪਕੜ ਚ ਆ ਜਾਏ ਤੇ ਉਹਦਾ ਪ੍ਰੋਪਰ ਇਲਾਜ ਹੋ ਸਕੇ। ਜੈ ਹਿੰਦ, ਜੈ ਭਾਰਤ।
ਮੈਂ doctor B S Bhatia, Bhatia hospital Dosanjh Kalan ਅਤੇ G B Institute of Nursing and Health Sciences B P O Virk ਵੱਲੋਂ ਆਪਣੇ ਸਾਰੇ ਦੇਸ਼ ਵਾਸੀਆਂ ਨੂੰ ਆਜ਼ਾਦੀ ਦੇ ਆਉਣ ਵਾਲੇ ਦਿਵਸ ਦੀ ਲੱਖ ਲੱਖ ਵਧਾਈ ਦਿੰਦਾ। ਇਸ ਦੇ ਨਾਲ ਹੀ ਮੈਂ ਸੰਦੇਸ਼ ਦੇਣਾ ਚਾਹੁੰਦਾ ਕਿ ਜਿਹੜੇ ਅੱਜ ਦੀ ਯੰਗ ਜਨਰੇਸ਼ਨ ਨਸ਼ਿਆਂ ਵੱਲ ਜਾ ਰਹੀ ਹੈ, ਆਪਣੇ ਆਪ ਨੂੰ ਉਸ ਤੋਂ ਬਚਾਓ ਅਤੇ ਜੋ ਤੁਸੀਂ ਅੱਜ ਦੇ ਖਾਣੇ ਖਾਂਦੇ ਹੋ, ਜਿੱਦਾਂ ਮਤਲਬ ਸਮਝੋ ਕਿ ਤੁਸੀਂ ਫਾਸਟ ਫੂਡ ਹੋ ਗਏ ਜਾਂ ਤੁਸੀਂ ਪ੍ਰੋਸੈਸਡ ਫੂਡ ਦੇ, ਇਹਨਾਂ ਤੋਂ ਬਚੋ ਤਾਂ ਕਿ ਆਉਣ ਵਾਲਾ ਸਮਾਂ ਸਾਰਿਆਂ ਦਾ ਤੰਦਰੁਸਤ ਤੰਦਰੁਸਤੀ ਵਾਲਾ ਨਿਕਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹਾਦਰ ਸਿੰਘ ਸੰਗਤਪੁਰ ਸਮੂਹ ਦੇਸ਼ ਔਰ ਵਿਦੇਸ਼ ਵਾਸੀਆਂ ਨੂੰ ਪੰਦਰਾਂ ਅਗਸਤ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਤੇ ਆਉਣ ਵਾਲਾ ਸਮਾਂ ਜਿਹੜਾ ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ। ਸਾਡੇ ਜਿਹੜੇ ਸ਼ਹੀਦ ਸਿੰਘ ਹੋਏ ਨੇ, ਉਹਨਾਂ ਦੀਆਂ ਕੁਰਬਾਨੀਆਂ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ, ਜਿਨ੍ਹਾਂ ਨੇ ਸਾਨੂੰ ਆਜ਼ਾਦੀ ਦਵਾਈ ਆ, ਸਾਨੂੰ ਹਰ ਤਰ੍ਹਾਂ ਦਾ ਨਿੱਘ ਮਾਣਨ ਲਈ ਬਖਸ਼ਿਆ। ਤੇ ਮੈਂ ਸਾਰਿਆਂ ਨੂੰ ਪੰਦਰਾਂ ਅਗਸਤ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਪਰਮਾਤਮਾ ਸਾਰਿਆਂ ਨੂੰ ਖੁਸ਼ੀਆਂ ਖੇੜੇ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਨਮਸਕਾਰ, ਮੈਂ ਮਨੀਸ਼ ਪ੍ਰਭਾਕਰ, ਪ੍ਰੈਜ਼ੀਡੈਂਟ, ਬਲਾਕ ਕਾਂਗਰਸ ਕਮੇਟੀ ਫਗਵਾੜਾ ਸ਼ਹਿਰੀ, ਐਕਸ ਮਿਊਨਿਸਪਲ ਕੌਂਸਲਰ ਫਗਵਾੜਾ, ਆਪਣੇ ਵੱਲੋਂ ਦੇਸ਼ ਵਾਸੀਆਂ ਤੇ ਸ਼ਹਿਰ ਵਾਸੀਆਂ ਨੂੰ ਪੰਦਰਾਂ ਅਗਸਤ ਆਜ਼ਾਦੀ ਦਿਵਸ ਤੇ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਹਾਂ ਔਰ ਇਸ ਸ਼ੁਭ ਦਿਹਾੜੇ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਮੈਂ ਅਪੀਲ ਕਰਦਾ ਹਾਂ ਕਿ ਇਸ ਦਿਨ ਨੂੰ ਆਪਾਂ ਰਲ ਮਿਲ ਕੇ ਖੁਸ਼ੀਆਂ ਦੇ ਮਾਹੌਲ ਦੇ ਵਿੱਚ ਵੱਧ ਚੜ੍ਹ ਕੇ ਮਨਾਈਏ। ਔਰ ਇਸ ਦਿਵਸ ਦੇ ਉੱਤੇ ਇੱਕ ਮੈਂ ਸੰਦੇਸ਼ ਵੀ ਦੇਣਾ ਚਾਹੂੰਗਾ ਸ਼ਹਿਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਕਿ ਆਪਣੇ ਫਿਊਚਰ ਨੂੰ ਦੇਖਦੇ ਹੋਏ ਆਪਾਂ ਪ੍ਰਣ ਕਰੀਏ ਕਿ ਆਪਣੇ ਬੱਚਿਆਂ ਨੂੰ ਆਪਾਂ ਬਾਹਰ ਦੇ ਮੁਲਕਾਂ ਦੇ ਵਿੱਚ ਨਾ ਭੇਜ ਕੇ ਉਹਨਾਂ ਨੂੰ ਆਪਣੇ ਸ਼ਹਿਰਾਂ ਵਿੱਚ, ਆਪਣੇ ਦੇਸ਼ ਵਿੱਚ ਰੱਖ ਕੇ ਆਪਾਂ ਦੇਸ਼ ਦੀ ਸੇਵਾ ਦੇ ਵਿੱਚ ਉਹਨਾਂ ਨੂੰ ਤਤਪਰ ਕਰੀਏ।
ਜੈ ਸ਼੍ਰੀ ਰਾਮ। ਮੈਂ ਪੰਡਿਤ ਦੀਪਕ ਸ਼ਾਸਤਰੀ, ਦਿਵਿਆ ਜੋਤਿਸ਼ ਕੇਂਦਰ, ਸਰਵ ਸ਼ਕਤੀ ਸੈਨਾ, ਜ਼ਿਲ੍ਹਾ ਪ੍ਰਧਾਨ। ਸੋ ਦੇਸ਼ ਵਾਸੀਓ, ਸਾਰਿਆਂ ਨੂੰ ਕੱਲ ਇੰਡੀਪੈਂਡੈਂਸ ਡੇ ਅ, ਦੀ ਬਹੁਤ ਬਹੁਤ ਸ਼ੁਭਕਾਮਨਾਏਂ। ਇਹ ਜੋ ਇੰਡੀਪੈਂਡੈਂਸ ਡੇ ਹੈ, ਸਾਡਾ ਆਜ਼ਾਦੀ ਦਾ ਦਿਵਸ ਹੈ, ਇਹ ਇਸ ਕਰਕੇ ਮਨਾਇਆ ਜਾਂਦਾ ਕਿ ਇਸ ਦਿਨ ਸਾਡਾ ਦੇਸ਼ ਜੋ ਹੈ ਆਜ਼ਾਦ ਹੋਇਆ ਸੀ। ਸੋ ਸਾਨੂੰ ਜੋ ਸਾਡੇ ਦੇਸ਼ ਨੂੰ ਆਜ਼ਾਦ ਕਰਾਉਣ ਲਈ ਸ਼ਹੀਦਾਂ ਨੇ ਕੁਰਬਾਨੀਆਂ ਦਿੱਤੀਆਂ ਨੇ, ਜਿਨ੍ਹਾਂ ਵਿੱਚ ਸਾਡੇ ਦੇਸ਼ ਦੇ ਭਗਤ ਸਿੰਘ, ਸੁਖਦੇਵ ਸਿੰਘ, ਰਾਜਗੁਰੂ, ਸਾਨੂੰ ਇਹਨਾਂ ਦੀ ਜੋ ਕੁਰਬਾਨੀਆਂ ਆ, ਉਹਨਾਂ ਨੂੰ ਮੁੱਖ ਤੌਰ ਤੇ ਆਜ਼ਾਦ ਹੋ- ਅ, ਯਾਦ ਰੱਖਣਾ ਚਾਹੀਦਾ ਆ ਔਰ ਇਹਨਾਂ ਦੇ ਦੱਸੇ ਹੋਏ ਨਕਸ਼ੇ ਕਦਮ ਤੇ ਸਾਨੂੰ ਚੱਲਣਾ ਚਾਹੀਦਾ ਆ। ਸਾਡੀ ਆਜ਼ਾਦੀ ਲਈ ਬਹੁਤ ਸਾਰੇ ਸ਼- ਅ, ਸ਼ਹੀਦਾਂ ਨੇ ਆਪਣੀ ਸ਼ਹਾਦਤ ਦਿੱਤੀ ਹੈ। ਸਾਨੂੰ ਉਹਨਾਂ ਦੇ ਉੱਤੇ ਫਖਰ ਹੈ ਔਰ ਮਾਣ ਹੈ। ਸੋ ਸਾਨੂੰ ਉਹਨਾਂ ਦੇ ਦੱਸੇ ਹੋਏ ਰਸਤੇ ਤੇ ਚੱਲਣਾ ਚਾਹੀਦਾ ਹੈ। ਔਰ ਸਾਡੀ ਜੋ ਸਰਵ ਸ਼ਕਤੀ ਸੈਨਾ ਹੈ, ਇਹ ਅ, ਇੱਕ ਨਸ਼ਿਆਂ ਵਿਰੁੱਧ ਬਹੁਤ ਤਕੜਾ ਇੱਕ ਮੁਹਿੰਮ ਚਲਾ ਰਹੀ ਹੈ। ਸੋ ਸਾਨੂੰ ਆਉਣ ਵਾਲੀ ਜੋ ਯੁਵਾ ਪੀੜ੍ਹੀ ਹੈ, ਉਹਨੂੰ ਜਾਗਰੂਕਤੀ ਕਰਨ ਲਈ ਇਹ ਮੁਹਿੰਮ ਚਲਾਈ ਗਈ ਹੈ ਤਾਂ ਕਿ ਬੱਚੇ ਔਰ ਸਾਡਾ ਜੋ ਪੰਜਾਬ ਹੈ, ਇਹ ਨਸ਼ਾ ਮੁਕਤ ਹੋ ਸਕੇ। ਜੈ ਸ਼੍ਰੀ ਰਾਮ।